ਧਰਮਸ਼ਾਲਾ ਮਾਤਾ ਕੱਲਰ ਵਾਲੀ ਵਿਖੇ ਭਾਈ ਜੈਤੋ ਜੀ ਫਾਊਂਡੇਸ਼ਨ ਚੰਡੀਗੜ੍ਹ ਵੱਲੋਂ ਮਾਤਾ ਗੁਜਰੀ ਦੀ ਭਲਾਈ ਕੇਂਦਰ Budhlada ਦੇ ਸਹਿਯੋਗ ਨਾਲ ਬੱਚਿਆਂ, ਮਾਤਾ ਪਿਤਾ ਆਦਿ ਨਾਲ ਇਕੱਤਰਤਾ ਕੀਤੀ ਗਈ ਹੈ, ਜਿਸ ਵਿੱਚ ਫਾਊਂਡੇਸ਼ਨ ਵੱਲੋਂ ਪ੍ਰੋਫੈਸਰ ਸਤਨਾਮ ਸਿੰਘ ਬਛੁਆਣਾ, ਸ਼੍ਰੀ ਨਿਰਮਲ ਸਿੰਘ ਵੱਲੋਂ ਫਾਊਂਡੇਸ਼ਨ ਵੱਲੋਂ ਚਲਾਈਆਂ ਜਾ ਰਹੀਆਂ ਸੇਵਾਵਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। 10ਵੀਂ ਜਮਾਤ ਵਿੱਚ ਪੜ੍ਹਦੇ ਬੱਚਿਆਂ ਦਾ ਟੈਸਟ ਲੈ ਕੇ ਚੁਣੇ ਬੱਚਿਆਂ ਨੂੰ 5 ਸਾਲ ਉਚੇਰੀ ਪੜ੍ਹਾਈ ਫ੍ਰੀ ਕਰਵਾਈ ਜਾਵੇਗੀ।
ਸਾਡੇ ਏਰੀਏ ਦੇ ਬਹੁਤੇ ਬੱਚਿਆਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਮੈਟ੍ਰਿਕ ਤੋਂ ਬਾਅਦ ਕੀ ਕਰੀਏ ਜੀ। ਮਤਲਬ ਜਿਹੜੀ ਭਾਈ ਜੈਤਾ ਫਾਊਂਡੇਸ਼ਨ ਹੈਗੀ, ਮਤਲਬ ਬੱਚਿਆਂ ਨੂੰ ਜਾਗਰੂਕ ਕਰ ਰਹੀ ਹੈ, ਕਿਉਂਕਿ ਬੱਚਿਆਂ ਨੂੰ ਕੁਛ ਨਹੀਂ ਪਤਾ ਹੁੰਦਾ ਮਤਲਬ 10ਵੀਂ ਤੋਂ ਬਾਅਦ ਵੀ ਅਸੀਂ ਕੀ ਚੂਜ਼ ਕਰੀਏ। ਬੱਚੇ ਇੱਥੇ ਹੀ ਮਾਰ ਖਾ ਜਾਂਦੇ ਨੇ। ਮੰਨ ਲਓ ਫਾਊਂਡੇਸ਼ਨ ਹੈਗੀ, ਬਹੁਤ ਵਧੀਆ ਬੱਚਿਆਂ ਨੂੰ ਗਾਈਡ ਕਰ ਰਹੀ ਹੈਗੀ, ਮਤਲਬ ਉਹਨਾਂ ਲਈ ਹੈਲਪ ਕਰ ਰਹੀ ਹੈ। ਨੀਡੀ ਬੱਚਿਆਂ ਦੀ ਜ਼ਰੂਰਤ ਹੈਗੀ ਤਾਂ ਨੀਡੀ ਬੱਚੇ ਜਿੰਨੇ ਵੀ ਹੈਗੇ ਨੇ, ਮਤਲਬ ਸਾਰਿਆਂ ਦੀ ਬਹੁਤ ਹੈਲਪ ਹੋ ਰਹੀ ਹੈ। ਮਤਲਬ ਬੱਚੇ ਨੂੰ ਪੈਸਾ ਖਰਚ ਕਰ ਰਹੇ ਨੇ, ਮਤਲਬ ਬੱਚਾ ਪੜ੍ਹਨ ਵਾਲਾ ਚਾਹੀਦਾ ਹੈਗਾ ਜੀ।
ਤੇ ਤੁਸੀਂ ਕਿਹੜੇ ਸਕੂਲ ਦੇ ਵਿੱਚ ਪੜ੍ਹਾਉਂਦੇ ਹੋ?
ਮੈਂ ਪ੍ਰਾਇਮਰੀ ਟੀਚਰ ਹਾਂ ਜੀ, ਮੈਂ ਮੱਲ ਸਿੰਘ ਵਾਲੇ ਪੜ੍ਹਾਉਣਾ। ਮੇਰੀਆਂ ਉਹ ਬੇਟੀਆਂ ਨੇ ਦੋਨੋਂ, ਤਾਂ ਬੇਟੀਆਂ ਤੋਂ ਟੈਸਟ ਵੀ ਦਵਾਊਂਗਾ ਜੀ ਮੈਂ। ਅਤੇ ਮੈਨੂੰ ਆ ਕੇ ਬਹੁਤ ਕੁਛ ਪਤਾ ਲੱਗਿਆ, ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਸੀ ਪਤਾ ਹੈਗੀਆਂ, ਉਹ ਵੀ ਇੱਥੇ ਆ ਕੇ ਪਤਾ ਚੱਲੀਆਂ ਜੀ, ਵੀ ਮੰਨ ਲਓ ਫਾਊਂਡੇਸ਼ਨ ਕਿੰਨੇ ਕੰਮ ਕਰ ਰਹੀ ਹੈ ਜੀ। ਜਿਹੜੇ ਕਿ ਮੰਨ ਲਓ ਬੱਚੇ ਨੇਗੇ, ਬੱਚਿਆਂ ਨੂੰ ਤਾਂ ਬਿਲਕੁਲ ਵੀ ਨਹੀਂ ਕੁਛ ਵੀ ਪਤਾ ਹੈਗਾ। ਮੰਨ ਲਓ ਉਰੇ ਆ ਕੇ ਬਹੁਤ ਜਾਣਕਾਰੀ ਮਿਲੀ ਜੀ।
ਤੁਸੀਂ ਇੱਥੇ ਜਿਹੜਾ ਬੁਢਲਾਡੇ ਆਏ ਸੀ, ਇਹ ਕਿਸ ਮਕਸਦ ਲਈ ਆਏ ਸੀ, ਕਿਉਂ ਆਏ ਸੀ ਇੱਥੇ?
ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਅੱਗੇ 10th ਤੋਂ ਬਾਅਦ ਜਿਹੜੀ ਤਿਆਰੀ ਹੁੰਦੀ ਹੈ ਨੀਟ ਦੀ, ਜੇਈ ਦੀ, ਉਹਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ ਸੀ ਤੇ ਭਾਈ ਜੈਤਾ ਫਾਊਂਡੇਸ਼ਨ ਜੀ ਦਾ ਰਿਜ਼ਲਟ ਵੀ ਬਹੁਤ ਵਧੀਆ ਆ ਰਿਹਾ, ਇਸ ਕਰਕੇ ਸਾਨੂੰ ਇੱਥੇ ਜਾਗਰੂਕ ਹੋਣ ਲਈ ਅਸੀਂ ਆਏ ਸੀ।
ਕਿਹੜੇ ਸਕੂਲ ਤੋਂ ਆਏ ਹੋ?
DAV public school.
ਬੁਢਲਾਡੇ ਤੋਂ?
ਹਾਂਜੀ।
ਤੇ ਤੁਹਾਨੂੰ ਇਹ ਮੀਟਿੰਗ ਦੇ ਵਿੱਚ ਕਿਵੇਂ ਲੱਗੀ ਮੀਟਿੰਗ?
ਸਰ, ਮੀਟਿੰਗ ਬਹੁਤ ਵਧੀਆ ਲੱਗੀ। ਇੱਥੇ ਸਾਰੇ 'ਚ ਅੱਛੀ ਤਰ੍ਹਾਂ ਜਾਗਰੂਕ ਕੀਤਾ ਜਾ ਰਿਹਾ ਹੈ। ਮਤਲਬ ਕਿ ਬਾਅਦ ਵਿੱਚ ਆਪਾਂ ਨੂੰ ਰਿਗਰੈਟ ਹੁੰਦਾ ਕਿ ਅਸੀਂ ਨਹੀਂ, ਸਾਨੂੰ ਪਤਾ ਸੀ, ਅਸੀਂ ਨਹੀਂ ਸਫਲ ਹੋ ਪਾਏ। ਇੱਥੇ ਭਾਈ ਜੈਤਾ ਜੀ ਫਾਊਂਡੇਸ਼ਨ ਦੇ ਸਾਰੇ ਹੀ ਟੀਚਰਸ ਬਹੁਤ ਵਧੀਆ ਗਾਈਡ ਕਰ ਰਹੇ ਨੇ।
ਹਾਂ ਪੁੱਤਰ, ਤੁਸੀਂ ਅੱਜ ਇੱਥੇ ਆਏ ਸੀ, ਬੁਢਲਾਡੇ ਆਏ ਸੀ, ਬੁਢਲਾਡੇ ਸ਼ਹਿਰ ਦੇ ਵਿੱਚ ਆਏ ਸੀ, ਅੱਜ ਕਿਸ ਮਕਸਦ ਨੂੰ ਲੈ ਕੇ ਆਏ ਸੀ?
ਅਸੀਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ 2 ਫਰਵਰੀ 2025 ਨੂੰ ਉਹਦੇ ਪੇਪਰ ਦੀ ਜਾਣਕਾਰੀ ਸੰਬੰਧੀ ਆਏ ਸੀਗੇ। ਸਾਨੂੰ ਇਹ ਜਾਣਕਾਰੀ, ਮੀਟਿੰਗ ਸੁਣ ਕੇ ਬਹੁਤ ਵਧੀਆ ਲੱਗਿਆ। ਅਸੀਂ ਇਹ ਪੇਪਰ ਦੇਣ ਲਈ ਪੂਰੀ ਤਰ੍ਹਾਂ ਸਹਿਮਤ ਹਾਂ।
ਤੇ ਕਿਹੜੇ ਸਕੂਲ ਤੋਂ ਆਏ ਸੀ ਤੁਸੀਂ?
ਸਰਕਾਰੀ ਹਾਈ ਸਮਾਰਟ ਸਕੂਲ ਕਲਾਣਾ ਵਿਦਿਆਰਥਣ।
ਅੱਛਾ, ਵਿਦਿਆਰਥੀ ਬਰਾਬਰ। ਤੇ ਕੀ ਜਾਣਕਾਰੀ ਮਿਲੀ ਤੁਹਾਨੂੰ ਇੱਥੇ ਅੱਜ ਆ ਕੇ?
ਸਾਨੂੰ ਇੱਥੇ ਬਹੁਤ ਜਾਣਕਾਰੀ ਮਿਲੀ ਅਤੇ ਬਹੁਤ ਵਧੀਆ ਲੱਗਿਆ ਇਹ ਮੀਟਿੰਗ ਤੇ ਅਸੀਂ ਪੇਪਰ ਦੇਣ ਲਈ ਪੂਰੀ ਤਰ੍ਹਾਂ ਸਹਿਮਤ ਹਾਂ ਜੀ।
ਜੀ ਸਰ।
ਅੱਜ ਅਸੀਂ Budhlada ਸ਼ਹਿਰ ਵਿਖੇ, ਮਾਨਸਾ ਜ਼ਿਲ੍ਹਾ ਦੇ Budhlada ਸ਼ਹਿਰ ਵਿਖੇ ਭਾਈ ਜੈਤਾ ਫਾਊਂਡੇਸ਼ਨ ਵੱਲੋਂ ਮਾਪਿਆਂ ਨਾਲ, ਵਿਦਿਆਰਥੀਆਂ ਨਾਲ ਤੇ ਸਮਾਜ ਸੇਵੀ ਜਥੇਬੰਦੀਆਂ ਨਾਲ ਇੱਕ ਪਬਲਿਕ ਮਿਲਣੀ ਰੱਖੀ ਸੀ। ਇਸ ਪਬਲਿਕ ਮਿਲਣੀ ਦੇ ਵਿੱਚ ਸਾਨੂੰ ਬਹੁਤ ਰਿਸਪੌਂਸ ਮਿਲਿਆ। ਬੱਚਿਆਂ ਦੇ ਵਿੱਚ, ਮਾਤਾ ਪਿਤਾ ਦੇ ਵਿੱਚ, ਸਮਾਜ ਸੇਵੀ ਜਥੇਬੰਦੀਆਂ ਦੇ ਵਿੱਚ ਚੰਗੀ ਐਜੂਕੇਸ਼ਨ ਨੂੰ ਲੈ ਕੇ, ਗੁਣਵੱਤਾ ਐਜੂਕੇਸ਼ਨ ਨੂੰ ਲੈ ਕੇ ਚਿੰਤਾ ਦੇਖਣ ਨੂੰ ਮਿਲੀ। ਉਹ ਆਮ ਲੋਕ ਚਾਹੁੰਦੇ ਨੇ ਵੀ ਸਾਡੇ ਪਿੰਡਾਂ ਤੱਕ ਇਹ ਐਜੂਕੇਸ਼ਨ ਆਉਣੀ ਚਾਹੀਦੀ ਹੈਗੀ ਆ। ਭਾਈ ਜੈਤਾ ਫਾਊਂਡੇਸ਼ਨ ਲਗਾਤਾਰ ਪਿਛਲੇ 10 ਸਾਲਾਂ ਤੋਂ ਸਿੱਖਿਆ ਖੇਤਰ ਦੇ ਵਿੱਚ, ਮਿਆਰੀ ਸਿੱਖਿਆ ਖੇਤਰ ਦੇ ਵਿੱਚ, ਮੁਕਾਬਲੇ ਵਾਲੀ ਸਿੱਖਿਆ ਖੇਤਰ ਦੇ ਵਿੱਚ ਲਗਾਤਾਰ ਕੰਮ ਕਰਦੀ ਆ ਰਹੀ ਹੈਗੀ ਆ। ਮੈਨੂੰ ਇਹ ਜਾਣ ਕੇ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਆ ਕਿ ਹੁਣ ਤੱਕ ਭਾਈ ਜੈਤਾ ਫਾਊਂਡੇਸ਼ਨ ਦੇ 309 ਵਿਦਿਆਰਥੀਆਂ ਨੇ ਨੀਟ ਤੇ ਜੇਈ ਦਾ ਐਗਜ਼ਾਮ ਪਲੱਸ BSc nursing ਦਾ ਐਗਜ਼ਾਮ ਕਲੀਅਰ ਕੀਤਾ। 309 ਵਿਦਿਆਰਥੀਆਂ ਨੇ। 309 ਵਿਦਿਆਰਥੀਆਂ ਦਾ ਭਵਿੱਖ ਬਣਾਉਣ ਦੇ ਵਿੱਚ ਭਾਈ ਜੈਤਾ ਫਾਊਂਡੇਸ਼ਨ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ 309 ਵਿਦਿਆਰਥੀਆਂ ਵਿੱਚੋਂ 90 ਵਿਦਿਆਰਥੀ ਜਿਹੜੇ ਨੇ ਉਹ ਮਾਨਸਾ ਤੇ ਸੰਗਰੂਰ ਜ਼ਿਲ੍ਹੇ ਦੇ ਨੇ, ਜਿਹੜੇ ਕਿ ਅਸੀਂ Budhlada ਸੈਂਟਰ ਐਗਜ਼ਾਮ ਦਾ ਸੈਂਟਰ Budhlada ਬਣਾਇਆ ਹੋਇਆ। ਇਸ ਸੈਂਟਰ ਦੇ ਵਿੱਚੋਂ ਉਹ ਬੱਚੇ ਪਾਸ ਆਊਟ ਹੋ ਕੇ ਅੱਗੇ ਭਾਈ ਜੈਤਾ ਫਾਊਂਡੇਸ਼ਨ, ਭਾਈ ਜੈਤਾ ਜੀ ਫਾਊਂਡੇਸ਼ਨ ਤੱਕ ਗਏ ਹੈਗੇ ਨੇ। ਅੱਜ ਦਾ ਪਬਲਿਕ ਮੀਟਿੰਗ ਦਾ ਮਕਸਦ ਸਾਡਾ ਦੋ ਸੀ। ਨੰਬਰ 1, ਅਸੀਂ 25-27 ਦੇ ਲਈ ਭਾਈ ਜੈਤਾ ਫਾਊਂਡੇਸ਼ਨ ਵੱਲੋਂ ਸੈਸ਼ਨ 25 ਤੋਂ ਲੈ ਕੇ 27 ਤੱਕ ਦਾ ਜਿਹੜਾ ਨਵਾਂ ਸੈਸ਼ਨ ਆਇਆ, ਉਸ ਸੈਸ਼ਨ ਦੇ ਲਈ ਅਸੀਂ ਬੱਚੇ ਸਿਲੈਕਟ ਕਰਨੇ ਨੇ। ਉਸ ਦੇ ਸੰਬੰਧ ਦੇ ਵਿੱਚ 2 ਫਰਵਰੀ 2025 ਨੂੰ ਐਗਜ਼ਾਮ ਹੋਣਾ, ਜਿਹੜਾ ਬੀਜੀਐਫ ਸਟਾਰ ਪ੍ਰੋਗਰਾਮ ਆ, ਬੀਜੀਐਫ ਸਟਾਰ ਪ੍ਰੋਗਰਾਮ ਦੇ ਅਧੀਨ 2 ਫਰਵਰੀ ਨੂੰ ਪੰਜਾਬ ਦੇ ਵਿੱਚ 8 ਸੈਂਟਰਾਂ ਦੇ ਉੱਤੇ ਚੰਡੀਗੜ੍ਹ, ਪਟਿਆਲਾ, ਲੁਧਿਆਣਾ, ਅੰਮ੍ਰਿਤਸਰ, ਫਰੀਦਕੋਟ, ਰਾਮਪੁਰਾ ਫੂਲ ਤੇ ਬੁਢਲਾਡੇ ਵਿਖੇ ਇਹ ਜਿਹੜਾ ਬੀਜੀਐਫ ਸਟਾਰ ਦਾ ਐਗਜ਼ਾਮ, ਸਕਾਲਰਸ਼ਿਪ ਐਗਜ਼ਾਮ ਆ ਜਿਹੜਾ ਉਹ ਹੋਣ ਜਾ ਰਿਹਾ। ਇਸ ਐਗਜ਼ਾਮ ਦੇ ਸੰਬੰਧ ਦੇ ਵਿੱਚ ਬੱਚਿਆਂ ਤੱਕ ਵੱਧ ਤੋਂ ਵੱਧ ਬੀਜੀਐਫ ਦਾ ਸੁਨੇਹਾ ਜਾਵੇ, ਉਹਨਾਂ ਨੂੰ ਜਾਣਕਾਰੀ ਮਿਲੇ, ਉਹ ਇਸ ਐਗਜ਼ਾਮ ਦੇ ਲਈ ਸਕਾਲਰਸ਼ਿਪ ਐਗਜ਼ਾਮ ਦੇ ਲਈ ਫਾਰਮ ਭਰਨ। ਇਸ ਸਾਡਾ ਮਕਸਦ ਇੱਕ ਇਹ ਸੀ। ਦੂਸਰਾ ਸੀ, ਅਸੀਂ ਚਾਹੁੰਦੇ ਸੀ ਵੀ ਜਿਹੜੇ ਬੱਚਿਆਂ ਦੇ ਮਾਪੇ ਨੇ ਜਾਂ ਸਮਾਜ ਸੇਵੀ ਜਥੇਬੰਦੀਆਂ ਨੇ, ਉਹ ਵੀ ਸਿੱਖਿਆ ਨੂੰ ਲੈ ਕੇ ਥੋੜ੍ਹਾ ਜਿਹਾ ਦੋ ਕਦਮ ਅੱਗੇ ਵਧਣ ਤਾਂ ਜੋ ਭਾਈ ਜੈਤਾ ਫਾਊਂਡੇਸ਼ਨ ਉਹਨਾਂ ਦਾ ਸਹਿਯੋਗ ਕਰ ਸਕੇ। ਅੱਜ ਸਾਨੂੰ ਬੜੀ ਖੁਸ਼ੀ ਆ ਵੀ ਮਾਤਾ ਗੁਜਰੀ ਭਲਾਈ ਕਲੱਬ Budhlada, ਉਹਨਾਂ ਦੀ ਸਮੁੱਚੀ ਟੀਮ ਨੇ ਇਸ ਪਬਲਿਕ ਮੀਟਿੰਗ ਦੇ ਵਿੱਚ ਸਾਨੂੰ ਬਹੁਤ ਵੱਡਾ ਯੋਗਦਾਨ ਦਿੱਤਾ। ਮਾਸਟਰ ਕੁਲਵੰਤ ਸਿੰਘ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਭਾਈ ਜੈਤਾ ਫਾਊਂਡੇਸ਼ਨ ਕਈ ਕਿਸਮ ਦੇ ਜਿਹੜੇ ਆਮ ਬੱਚਿਆਂ ਦੇ ਲਈ, ਪਿੰਡਾਂ ਦੇ ਬੱਚਿਆਂ ਦੇ ਲਈ ਲੋੜਵੰਦ ਬੱਚਿਆਂ ਦੇ ਲਈ ਪ੍ਰੋਗਰਾਮ ਚਲਾ ਰਹੀ ਹੈਗੀ ਆ। ਨੰਬਰ 1 ਜਿਹੜਾ ਮੈਂ ਤੁਹਾਨੂੰ ਦੱਸਾਂ, ਬੀਜੀਐਫ ਸਟਾਰ ਪ੍ਰੋਗਰਾਮ ਹੈਗਾ, ਇਹ 10ਵੀਂ ਕਲਾਸ ਦੇ ਬੱਚਿਆਂ ਦੇ ਲਈ ਹੈਗੇ ਆ। 10ਵੀਂ ਤੋਂ ਬਾਅਦ ਅਸੀਂ ਇੱਕ ਟੈਸਟ ਦੇ ਰਾਹੀਂ ਬੱਚਿਆਂ ਨੂੰ ਉਹਨਾਂ ਦੀ ਚੋਣ ਕੀਤੀ ਜਾਂਦੀ ਆ, +1 2 ਮੈਡੀਕਲ, ਨਾਨ ਮੈਡੀਕਲ। ਇਸ ਵਾਰੀ ਜਿਹੜੀ ਕਮਰਸ ਸਟਰੀਮ ਆ, ਉਹ ਵੀ ਸ਼ੁਰੂ ਕੀਤੀ ਗਈ ਹੈ। ਬੱਚਿਆਂ ਨੂੰ ਇਹ ਵਿਸ਼ੇਸ਼ ਨੋਟ ਕਰ ਲੈਣਾ ਚਾਹੀਦਾ, ਜਿਹੜੇ ਬੱਚੇ ਕਮਰਸ ਲਾਈਨ ਦੇ ਵਿੱਚ ਜਾਣਾ ਚਾਹੁੰਦੇ ਹੈਗੇ ਆ ਜਾਂ ਕੈਟ ਦਾ ਐਗਜ਼ਾਮ ਦੇਣਾ ਚਾਹੁੰਦੇ ਆ, ਉਹਨਾਂ ਦੀ ਵੀ ਅਸੀਂ ਤਿਆਰੀ ਕਰਾਵਾਂਗੇ। ਪਹਿਲਾਂ ਸਾਡੇ ਕੋਲ ਦੋ ਸਟਰੀਮਾਂ ਚੱਲਦੀਆਂ ਸੀ, ਇਸ ਵਾਰ ਤੀਸਰੀ ਸਟਰੀਮ ਵੀ ਚੱਲ ਗਈ। ਦੂਸਰਾ ਸਾਡੇ ਕੋਲੇ ਅਸੀਂ ਬੀਜੇਐਫ ਵੱਲੋਂ ਪ੍ਰੋਗਰਾਮ ਚਲਾਇਆ ਜਾ ਰਿਹਾ, ਉਹਨੂੰ ਅਸੀਂ ਹੈੱਡ ਸਟਾਰ ਦਾ ਸਾਡਾ ਨਾਮ ਹੈਗਾ। ਜਿਹੜੇ 9ਵੀਂ ਤੇ 10ਵੀਂ ਕਲਾਸ ਦੇ ਬੱਚੇ ਪੜ੍ਹਦੇ ਹੈਗੇ ਨੇ, ਉਹਨਾਂ ਨੂੰ ਬੀਜੇਐਫ ਵੱਲੋਂ ਕੋਚਿੰਗ ਦਿੱਤੀ ਜਾਂਦੀ ਹੈ, ਆਨਲਾਈਨ ਕੋਚਿੰਗ ਦਿੱਤੀ ਜਾਂਦੀ ਹੈਗੀ ਆ। ਇਹ ਹਰ ਸਾਲ ਅਸੀਂ ਬੱਚਿਆਂ ਨੂੰ ਆਪਣੇ ਨਾਲ ਐਨਰੋਲ ਕਰਦੇ ਹੈਗੇ ਆ। ਤੀਸਰਾ ਪ੍ਰੋਗਰਾਮ ਜਿਹੜਾ ਹੈਗਾ, ਉਹ ਜਵਾਹਰ ਨਵੋਦਿਆ ਵਿਦਿਆਲਿਆ ਦੀ ਜੋ ਪ੍ਰੀਖਿਆ ਹੁੰਦੀ ਹੈਗੀ ਆ, ਉਹਦੀ ਬੀਜੇਐਫ ਵੱਲੋਂ ਤਿਆਰੀ ਕਰਵਾਈ ਜਾਂਦੀ ਹੈਗੀ ਆ। ਹੁਣ ਤੱਕ ਬੀਜੇਐਫ ਦੀ ਕੋਸ਼ਿਸ਼ਾਂ ਸਦਕਾ ਪੰਜਾਬ ਦਾ 1200 ਵਿਦਿਆਰਥੀ ਜਿਹੜਾ ਹੈਗਾ, ਜੇਐਨਵੀ ਦੀ ਪ੍ਰੀਖਿਆ ਕਰਕੇ ਉਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਵਾਹਰ ਨਵੋਦਿਆ ਸਕੂਲਾਂ ਦੇ ਵਿੱਚ ਦਾਖਲਾ ਲੈਣ ਵਿੱਚ ਸਫਲ ਹੋਇਆ ਹੈਗਾ। ਇਸੇ ਤਰ੍ਹਾਂ ਹੀ ਜਿਹੜਾ ਹੈਗਾ, ਜਿਹੜੇ ਜਿਹੜੇ ਕੋਈ ਰਿਪੀਟਰ ਬੈਚ ਦੇ, ਮੈਡੀਕਲ ਲਾਈਨ ਦੇ ਰਿਪੀਟਰ ਬੈਚ ਦੇ ਵਿਦਿਆਰਥੀ ਨੇ, ਉਹ ਵੀ ਉਹਨਾਂ ਲਈ ਵੀ ਇੱਕ ਪ੍ਰੋਗਰਾਮ ਹੈਗਾ। ਉਹ ਸਾਡੇ ਕੋਲ ਚੰਡੀਗੜ੍ਹ ਆ ਕੇ ਰਹਿ ਸਕਦੇ ਨੇ, ਸਾਡੇ ਕੋਲ ਕੋਚਿੰਗ ਲੈ ਸਕਦੇ ਹੈਗੇ ਨੇ। ਤੇ ਇੱਕ ਪ੍ਰੋਗਰਾਮ ਜਿਹੜੇ ਐਮਬੀਬੀਐਸ ਤੋਂ ਬਾਅਦ ਕੋਈ ਐਮਡੀ ਕਰਨਾ ਚਾਹੁੰਦਾ, ਪੋਸਟ ਗ੍ਰੈਜੂਏਟ ਮੈਡੀਕਲ ਲਾਈਨ ਦੇ ਵਿੱਚ ਕੰਮ ਕਰਨਾ ਚਾਹੁੰਦਾ, ਉਹਦੇ ਲਈ ਵੀ ਪ੍ਰੋਗਰਾਮ ਹੈਗਾ। ਇਸ ਦੇ ਲਈ ਮੈਂ ਸਾਰੇ ਮਾਨਸਾ ਤੇ ਸੰਗਰੂਰ ਦੇ ਸਮੇਤ ਸਾਰੇ ਪੰਜਾਬ ਦੇ ਬੱਚਿਆਂ ਨੂੰ ਅਪੀਲ ਕਰਦਾ ਵੀ ਉਹ 2 ਫਰਵਰੀ 2025 ਦੇ ਟੈਸਟ ਦੇ ਲਈ ਆਪਣਾ ਫਾਰਮ ਜ਼ਰੂਰ ਭਰਨ, ਜ਼ਰੂਰ ਜਿਹੜਾ ਹੈਗਾ ਸੈਂਟਰਾਂ ਤੱਕ ਪਹੁੰਚਣ। ਇਸ ਐਗਜ਼ਾਮ ਦੇ ਫਾਰਮ ਭਰਨ ਦੀ ਲਾਸਟ ਆਨਲਾਈਨ, ਮੈਂ ਗੱਲ ਕਰਦਾ ਆਨਲਾਈਨ, ਉਹ 31 ਦਸੰਬਰ ਹੈਗੀ ਆ। 31 ਦਸੰਬਰ ਤੋਂ ਬਾਅਦ ਤੁਸੀਂ ਖਾਸ ਕਰਕੇ ਮਾਨਸਾ ਤੇ ਸੰਗਰੂਰ ਦੇ ਜਿਹੜੇ ਵਿਦਿਆਰਥੀ ਹੈਗੇ ਨੇ, ਉਹ Budhladaਮਾਤਾ ਗੁਜਰੀ ਭਲਾਈ ਕਲੱਬ ਦਾ ਦਫ਼ਤਰ ਬਣਿਆ ਹੋਇਆ, ਉਹਨਾਂ ਕੋਲੇ ਆਪਣੇ ਫਾਰਮ ਭਰ ਕੇ ਹਾਰਡ ਕਾਪੀ ਜਮ੍ਹਾਂ ਕਰਾ ਦਿਓ। ਇੱਥੋਂ ਅਸੀਂ ਆ ਕੇ, ਚੰਡੀਗੜ੍ਹ ਤੋਂ ਆ ਕੇ ਅਸੀਂ ਆਪੇ ਲੈ ਜਾਵਾਂਗੇ। ਅੱਜ ਜਿਹੜੀ ਹੈਗੀ ਆ ਇਸ ਮੀਟਿੰਗ ਦਾ ਸਾਡਾ ਜਿਹੜਾ ਹੈਗਾ, ਜੋ ਅਸੀਂ ਆਸ ਲੈ ਕੇ ਚੰਡੀਗੜ੍ਹ ਤੋਂ ਆਏ ਸੀ, ਉਹ ਸਾਨੂੰ ਉਮੀਦ ਮੁਤਾਬਕ ਚੰਗਾ ਹੁੰਗਾਰਾ ਮਿਲਿਆ। ਮੈਂ ਪ੍ਰੈਸ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਪਹਿਲਾਂ ਵੀ ਸਹਿਯੋਗ ਦਿੱਤਾ ਤੇ ਅੱਜ ਵੀ ਸਹਿਯੋਗ ਦਿੱਤਾ ਹੈਗਾ। ਧੰਨਵਾਦ।
ਸਭ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਿਊਸ਼ ਕੁਮਾਰ ਹੈ ਤੇ ਮੈਂ Budhlada ਦਾ ਰਹਿਣ ਵਾਲਾ। ਮੈਂਨੇ ਆਪਣੀ 10ਵੀਂ ਹੋਲੀ ਹਾਰਟ ਬੋਹਾ ਸਕੂਲ ਚੋਂ ਕੀਤੀ ਸੀ ਤੇ ਉਸ ਤੋਂ ਬਾਅਦ ਮੈਨੂੰ ਬੀਜੀਐਫ ਸੰਸਥਾਨ ਬਾਰੇ ਪਤਾ ਚੱਲਿਆ। ਮੇਰੇ ਕਾਫੀ ਸੀਨੀਅਰ ਜੋ ਨੇ, ਉਹ ਬੀਜੀਐਫ ਸੰਸਥਾਨ 'ਚ ਪਹਿਲਾਂ ਗਏ ਸੀਗੇ ਤੇ ਉਸ ਤੋਂ ਬਾਅਦ ਫਿਰ ਮੈਂ ਵੀ ਬੀਜੀਐਫ 'ਚ ਗਿਆ। ਉੱਥੋਂ ਚੰਗਾ ਨੰਬਰ ਆਉਣ ਕਰਕੇ ਮੇਰੀ ਐਡਮਿਸ਼ਨ ਉੱਥੇ ਹੋ ਗਈ ਸੀ ਬੀਜੀਐਫ 'ਚ ਤੇ ਉਦੋਂ ਫਿਰ ਮੈਂ 2 ਸਾਲ ਜੇਈ ਦੀ ਤਿਆਰੀ ਕੀਤੀ। ਮੈਨੂੰ ਉੱਥੇ ਬਹੁਤ ਵਧੀਆ ਟੀਚਰ ਮਿਲੇ ਸੀਗੇ, ਜਿਹਦੇ ਕਰਕੇ ਪਰਮਾਤਮਾ ਦੀ ਮਿਹਰ ਕਰਕੇ ਮੇਰਾ ਚੰਗੇ ਨੰਬਰ ਆਏ ਜੇਈ ਦੇ ਵਿੱਚੋਂ। ਉਦੋਂ ਫਿਰ ਮੈਂ ਆਈਆਈਟੀ ਦੇ ਵਿੱਚ ਗਿਆ। ਹੁਣ ਮੈਂ ਆਈਆਈਟੀ ਰੋਪੜ ਦੇ ਵਿੱਚ ਬੀਟੈਕ ਕਰ ਰਿਹਾ ਤੇ ਮੇਰਾ ਤੀਜਾ ਸਾਲ ਚੱਲ ਰਿਹਾ ਤੇ ਮੇਰਾ ਜਿਹੜਾ ਬੀਜੀਐਫ ਦਾ ਐਕਸਪੀਰੀਅੰਸ ਸੀਗਾ, ਉਹ ਕਾਫੀ ਵਧੀਆ ਸੀਗਾ। ਮੈਨੂੰ ਕਾਫੀ ਸਿੱਖਣ ਨੂੰ ਮਿਲਿਆ ਚੀਜ਼ਾਂ ਤੇ ਮੇਰੀ ਬਹੁਤ ਵਧੀਆ ਗਰੋਥ ਹੋਈ ਉੱਥੇ। ਧੰਨਵਾਦ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕ੍ਰਿਸ਼ ਕੁਮਾਰ ਹੈ। ਮੈਂ ਬੋਹਾ ਪਿੰਡ ਤੋਂ ਹਾਂ। ਮੈਂ 10ਵੀਂ senior secondary smart school Boha ਤੋਂ ਕੀਤੀ ਸੀ। ਮੈਂ 10ਵੀਂ ਕਰਨ ਤੋਂ ਬਾਅਦ ਮੈਂ BGF ਦਾ ਐਗਜ਼ਾਮ ਦਿੱਤਾ ਅਤੇ ਉਹ ਕਲੀਅਰ ਹੋਣ ਦੇ ਸਾਰ ਮੇਰਾ ਇੰਟਰਵਿਊ ਹੋਇਆ ਅਤੇ ਮੈਂ ਚੰਡੀਗੜ੍ਹ BGF ਵੱਲੋਂ ਫ੍ਰੀ ਸਟੱਡੀ ਕੀਤੀ, ਜਿਸ ਨਾਲ ਕਿ ਮੈਂ 2 ਸਾਲ ਦੀ ਸਟੱਡੀ ਕਰਕੇ ਪੰਜਾਬ ਇੰਜੀਨੀਅਰਿੰਗ ਕਾਲਜ ਵਿੱਚ BTech second year ਵਿੱਚ ਹਾਂ ਅਤੇ ਹੁਣ ਮੈਂ ਫਰਦਰ ਆਪਣੀ ਸਟੱਡੀ ਕੰਟੀਨਿਊ ਕਰਾਂ।
ਮੇਰਾ ਨਾਮ ਤ੍ਰਿਸ਼ਾ ਹੈ। ਮੈਂ ਬੋਹਾ ਪਿੰਡ ਦੀ ਰਹਿਣ ਵਾਲੀ ਹਾਂ। ਮੈਂ ਆਪਦੀ 10ਵੀਂ ਦੀ ਪੜ੍ਹਾਈ NRM Holy Heart School 'ਚੋਂ ਕੀਤੀ। ਉੱਥੇ ਹੀ ਮੈਨੂੰ ਇੱਕ ਫਿਜ਼ਿਕਸ ਦੇ ਟੀਚਰ ਨੇ ਭਾਈ ਜੇਤਾ ਜੀ ਫਾਊਂਡੇਸ਼ਨ ਦੇ ਫੋਰਮ ਬਾਰੇ ਦੱਸਿਆ। ਮੈਂ ਉਹ ਫੋਰਮ ਫਿਲ ਕੀਤਾ ਅਤੇ ਉਸ ਦੇ 'ਚ ਰਿਟਨ ਟੈਸਟ 'ਚ ਮੇਰੀ ਸਿਲੈਕਸ਼ਨ ਹੋਈ। ਫਿਰ ਮੇਰਾ ਇੰਟਰਵਿਊ ਕਲੀਅਰ ਹੋਇਆ, ਫਿਰ ਮੈਂ BGF ਦੇ ਵਿੱਚ ਗਈ। ਇੱਥੇ ਜਾ ਕੇ ਸਭ ਤੋਂ ਵੱਡੀ ਚੀਜ਼ ਇਹ ਸਿੱਖੀ ਮੈਂ ਕਿ ਮਿਹਨਤ ਕਿਵੇਂ ਕਰਨੀ ਚਾਹੀਦੀ ਹੈ। ਮੈਂ ਬਹੁਤ ਹੀ ਲਗਨ ਨਾਲ ਪੜ੍ਹਾਈ ਕੀਤੀ ਅਤੇ ਸਭ ਤੋਂ ਵੱਡੀ ਚੀਜ਼ ਉੱਥੋਂ ਦੀ ਇਹ ਹੈ ਕਿ ਉੱਥੇ ਤੁਹਾਨੂੰ ਸਭ ਇੱਕ ਪਰਿਵਾਰ ਦੀ ਤਰ੍ਹਾਂ ਟਰੀਟ ਕਰਦੇ ਹੈ। ਤਾਂ ਉਹਨਾਂ ਨੇ ਮੇਰੀ ਬਹੁਤ ਹੀ ਜ਼ਿਆਦਾ ਹੈਲਪ ਕੀਤੀ, ਮੈਨੂੰ ਗਾਈਡ ਕੀਤਾ ਅਤੇ ਹੁਣ ਮੈਂ ਫਿਲਹਾਲ ਪੰਜਾਬ ਇੰਜੀਨੀਅਰਿੰਗ ਕਾਲਜ 'ਚ ਹਾਂ। ਮੈਂ JEE ਦੇ ਵਿੱਚ 99 ਪਰਸੈਂਟਾਈਲ ਜੋ ਹੈ ਹਾਸਿਲ ਕਰਨ ਤੋਂ ਬਾਅਦ ਪੈਕ ਦੇ ਵਿੱਚ ਐਡਮਿਸ਼ਨ ਲਿੱਤੀ ਅਤੇ ਹੁਣ ਮੈਂ ਆਪਦੀ ਫਰਦਰ ਸਟੱਡੀ ਕੰਟੀਨਿਊ ਕਰ ਰਹੀ ਹਾਂ ਉੱਥੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਨੂਰ ਕੌਰ ਹੈ ਅਤੇ ਮੈਂ ਬਰੇਟੇ ਪਿੰਡ ਦੀ ਰਹਿਣ ਵਾਲੀ ਹਾਂ ਅਤੇ ਮੈਂ ਭਾਈ ਜੈਤਾ ਜੀ ਫਾਊਂਡੇਸ਼ਨ ਦੇ ਵਿੱਚੋਂ ਨਾਨ ਮੈਡੀਕਲ ਦੀ ਪੜ੍ਹਾਈ ਕਰਕੇ JEE mains ਅਤੇ ਐਡਵਾਂਸ ਦਾ ਐਗਜ਼ਾਮ ਪਾਸ ਕਰਕੇ ਇਸ ਟਾਈਮ IIT Ropar ਵਿਖੇ ਮਕੈਨੀਕਲ ਇੰਜੀਨੀਅਰਿੰਗ 'ਚ ਦੂਜੇ ਸਾਲ ਦੀ ਵਿਦਿਆਰਥਣ ਹਾਂ। ਭਾਈ ਜੈਤਾ ਜੀ ਫਾਊਂਡੇਸ਼ਨ ਦਾ ਮੈਨੂੰ ਉਦੋਂ ਪਤਾ ਲੱਗਿਆ ਜਦੋਂ 10ਵੀਂ ਕਲਾਸ ਦਾ ਪੇਪਰ ਹੁੰਦਾ। 10ਵੀਂ ਦੇ ਵਿੱਚ ਪੜ੍ਹਦੇ ਹੋਏ ਬੱਚਿਆਂ ਲਈ ਇਹ ਪੇਪਰ ਹੈ। ਮੈਂ 10ਵੀਂ ਦੇ ਵਿੱਚ ਇਹ ਪੇਪਰ ਦਿੱਤਾ। ਉਸ ਤੋਂ ਬਾਅਦ ਭਾਈ ਜੈਤਾ ਜੀ ਫਾਊਂਡੇਸ਼ਨ ਦੇ ਚੰਡੀਗੜ੍ਹ ਕੰਪਲੈਕਸ ਦੇ ਵਿੱਚ 2 ਸਾਲ ਨਾਨ ਮੈਡੀਕਲ ਦੀ ਪੜ੍ਹਾਈ ਕੀਤੀ, ਜਿਸ ਤੋਂ ਬਾਅਦ JEE ਦਾ ਪੇਪਰ ਦੇ ਕੇ IIT Ropar ਵਿਖੇ ਪਹੁੰਚੀ ਹਾਂ। ਸੋ ਭਾਈ ਜੈਤਾ ਜੀ ਫਾਊਂਡੇਸ਼ਨ ਦਾ ਮੇਰਾ ਜੋ ਐਕਸਪੀਰੀਅੰਸ ਹੈ, ਉਹ ਮਤਲਬ ਬਹੁਤ ਹੀ ਸੋਹਣਾ ਐਕਸਪੀਰੀਅੰਸ ਰਿਹਾ। ਇਹੋ ਜਿਹੀ ਪੜ੍ਹਾਈ ਸਕੂਲ ਦੇ ਵਿੱਚ ਨਹੀਂ ਮਿਲਦੀ ਕਦੇ। ਉੱਥੇ ਪਹੁੰਚ ਕੇ ਹੀ ਮੈਂ ਸੈਲਫ ਸਟੱਡੀ ਦਾ ਜੋ ਹੈ ਸਹੀ ਮਤਲਬ ਸਮਝਿਆ। ਸਾਨੂੰ ਸੁਬਾਹ ਤੋਂ ਸ਼ਾਮ ਤੱਕ ਦਾ ਪ੍ਰੋਪਰ ਸ਼ਡਿਊਲ ਮਿਲਦਾ। ਸੁਬਾਹ ਤੋਂ ਸ਼ਾਮ ਤੱਕ ਹੀ ਟੀਚਰ ਅਵੇਲੇਬਲ ਰਹਿੰਦੇ ਨੇ। ਜੇ ਕਿਸੇ ਨੇ ਇਕੱਲੇ ਇਕੱਲੇ ਜਾ ਕੇ ਵੀ ਡਾਊਟਸ ਲੈਣੇ ਨੇ, ਉਹ ਚੀਜ਼ ਸਭ ਤੋਂ ਜ਼ਿਆਦਾ ਹੈਲਪ ਕਰਦੀ ਹੈ। ਸਿਰਫ ਪੜ੍ਹਾਈ ਹੀ ਨਹੀਂ, ਬਲਕਿ ਸਾਨੂੰ ਗੁਰਦੁਆਰੇ ਵੀ ਲਿਜਾਂਦੇ ਨੇ ਰੋਜ਼, ਤਾਂ ਸਪਿਰਿਚੁਅਲੀ ਵੀ ਕਨੈਕਟ ਕਰਦੇ ਨੇ, ਮੈਡੀਟੇਸ਼ਨ ਵੀ ਕਰਾਉਂਦੇ ਨੇ, ਫਿਜ਼ੀਕਲ ਐਕਟੀਵਿਟੀ ਵੀ ਕਰਾਉਂਦੇ ਨੇ। ਤਾਂ ਇਹੀ ਸਾਰਾ ਜੋ ਸੁਬਾਹ ਤੋਂ ਸ਼ਾਮ ਦਾ ਸ਼ਡਿਊਲ ਰਹਿੰਦਾ ਸੀ, ਇਸੇ ਨੇ ਮੇਰੀ ਹੈਲਪ ਕੀਤੀ, ਜੋ ਕਿ ਮੈਂ ਅੱਗੇ ਵੀ ਫੋਲੋ ਕਰਦੀ ਹਾਂ। ਸਿਰਫ ਉਦੋਂ ਤੱਕ ਹੀ ਨਹੀਂ, ਹੁਣ ਮੈਂ ਕਾਲਜ 'ਚ ਹਾਂ ਤਾਂ ਹੁਣ ਵੀ BGF ਦੇ ਨਾਲ ਕੰਟੈਕਟ ਰਹਿੰਦਾ। ਹੁਣ ਵੀ ਅਸੀਂ ਆਪਣੇ ਮੈਂਟਰਸ ਨਾਲ ਗੱਲ ਕਰਕੇ ਆਪਣਾ ਜਿਹੜਾ ਪ੍ਰੋਬਲਮਸ ਨੇ, ਸਾਰੇ ਐਕਸਪੀਰੀਅੰਸਿਸ ਨੇ ਸ਼ੇਅਰ ਕਰਦੇ ਹਾਂ। ਤਾਂ ਮੈਂ ਇਹੀ ਕਹਿਣਾ ਚਾਹੂੰਗੀ ਜੋ ਹੁਣ ਬੱਚੇ 10ਵੀਂ 'ਚ ਪੜ੍ਹ ਰਹੇ ਨੇ ਕਿ ਤੁਸੀਂ ਵੀ ਇਹ BGF ਦਾ ਫੋਰਮ ਭਰੋ, ਔਨਲਾਈਨ ਵੀ ਅਵੇਲੇਬਲ ਹੈ ਸਾਈਟ 'ਤੇ, ਅਤੇ ਪੇਪਰ ਦਿਓ ਅਤੇ ਆਪਣੀ ਪੂਰੀ ਕੋਸ਼ਿਸ਼ ਕਰਕੇ ਇੱਥੇ ਦਾਖਲਾ ਲਓ ਅਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰੋ। ਧੰਨਵਾਦ।
ਹਾਂਜੀ, ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਅੱਜ ਧਰਮਸ਼ਾਲਾ ਮਾਤਾ ਕਲਰ ਵਾਲੀ ਵਿਖੇ ਜੇਤਾ ਫਾਊਂਡੇਸ਼ਨ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀਗੀ, ਜਿਸ ਵਿੱਚ ਬਹੁਤ ਹੀ ਇੱਕ ਭਲਾਈ ਦਾ ਕਾਰਜ ਹੈ ਕਿ ਅੱਜ ਬਹੁਤ ਬੱਚੇ ਲਾਇਕ ਵੀ ਹੈਗੇ ਨੇ, ਪੜ੍ਹਨਾ ਵੀ ਚਾਹੁੰਦੇ ਨੇ, ਪਰ ਉਹ ਇੰਨਾ ਅਫੋਰਡ ਨਹੀਂ ਕਰ ਸਕਦੇ ਕਿਉਂਕਿ 5-5, 6-6 ਲੱਖ ਰੁਪਏ ਖਰਚੇ ਨੇ। ਤਾਂ ਇਹਨਾਂ ਦਾ ਜੋ ਭਾਈ ਜੇਤਾ ਜੀ ਫਾਊਂਡੇਸ਼ਨ ਦੇ ਜੋ ਦਾਨੀ ਪੁਰਸ਼ ਨੇ, ਜੋ ਇਹ ਇੱਕ ਵੱਡਾ ਪ੍ਰਕਾਰ ਕਰ ਰਹੇ ਨੇ ਪਰਉਪਕਾਰ, ਸੋ ਉਹਨਾਂ ਦੇ ਵਿੱਚ ਸਾਡੇ ਸਤਨਾਮ ਸਿੰਘ ਜੀ, ਨਿਰਮਲ ਸਿੰਘ ਜੀ, ਉਹਨਾਂ ਰਾਹੀਂ ਇਹ ਪ੍ਰਚਾਰ ਹੋ ਰਿਹਾ ਹੈ ਤੇ ਬਹੁਤ ਭਲਾਈ ਦਾ ਕਾਰਜ ਹੈ। ਅਸੀਂ ਬੱਚਿਆਂ ਨੂੰ ਵੀ ਅਸੀਂ ਸੰਦੇਸ਼ ਦੇਵਾਂਗੇ ਕਿ ਹੁਣ ਜੇ ਔਖਾ ਸਮਾਂ ਗੁਜ਼ਾਰੋਗੇ ਤਾਂ ਕੱਲ੍ਹ ਨੂੰ ਸੌਖੇ ਹੋਵੋਗੇ, ਕਿਉਂਕਿ ਪੜ੍ਹਾਈਆਂ ਬੜੀਆਂ ਔਖੀਆਂ ਨੇ, ਕੰਪੀਟੀਸ਼ਨ ਦਾ ਜ਼ਮਾਨਾ ਹੈ। ਜੋ ਬੱਚੇ ਚੰਗੀ ਪੜ੍ਹਾਈ ਕਰਨਗੇ, ਉਹ ਅੱਗੇ ਕਾਮਯਾਬ ਹੋਣਗੇ। ਸੋ ਇਹ ਇੱਕ ਟੈਸਟ ਲੈਂਦੇ ਨੇ ਜੋ 2 ਫਰਵਰੀ ਨੂੰ ਹੋਣਾ, 31 ਦਸੰਬਰ ਨੂੰ ਇਹ ਫਾਰਮ ਭਰੇ ਜਾਣੇ ਨੇ। ਸੋ ਜਿਨ੍ਹਾਂ ਨੇ ਵੀ ਫਾਰਮ ਭਰਨਾ ਹੈ, ਉਹ ਮਾਤਾ ਗੁਜਰੀ ਜੀ ਭਲਾਈ ਕੇਂਦਰ, ਕੁੜੀਆਂ ਸਕੂਲ ਕੋਲੇ ਦਫ਼ਤਰ ਹੈ, ਆ ਕੇ ਫਾਰਮ ਭਰ ਸਕਦੇ ਹੋ। ਦੋ ਫੋਟੋਆਂ ਆਪਣੀਆਂ ਨਾਲ ਲੈ ਕੇ ਆਉਣੀਆਂ ਨੇ ਤੇ ਇੱਕ ਬਹੁਤ ਹੀ ਇੱਕ ਚੰਗਾ ਇਹ ਉਪਰਾਲਾ ਹੈ ਇਹਨਾਂ ਦਾ। ਸਾਰੀ ਪੜ੍ਹਾਈ ਇਹ ਆਪ ਕਰਾਉਂਦੇ ਨੇ, ਸਾਰਾ ਖਰਚਾ ਇਹਨਾਂ ਦਾ 5 ਸਾਲ ਸੰਸਥਾ ਵੱਲੋਂ ਹੁੰਦਾ। ਸੋ ਸਾਰਿਆਂ ਦੇ ਇਹਨਾਂ ਦਾ ਧੰਨਵਾਦ ਜੋ ਇਹ ਸਮਾਂ ਕੱਢ ਕੇ ਬੱਚਿਆਂ ਦੇ ਪਰਉਪਕਾਰ ਲਈ ਇਹ ਕਾਰਜ ਕਰ ਰਹੇ ਨੇ। ਧੰਨਵਾਦ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਏਰੀਏ ਦੇ ਬਹੁਤੇ ਬੱਚਿਆਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਮੈਟ੍ਰਿਕ ਤੋਂ ਬਾਅਦ ਕੀ ਕਰੀਏ ਜੀ। ਮਤਲਬ ਜਿਹੜੀ ਭਾਈ ਜੈਤਾ ਫਾਊਂਡੇਸ਼ਨ ਹੈਗੀ, ਮਤਲਬ ਬੱਚਿਆਂ ਨੂੰ ਜਾਗਰੂਕ ਕਰ ਰਹੀ ਹੈ, ਕਿਉਂਕਿ ਬੱਚਿਆਂ ਨੂੰ ਕੁਛ ਨਹੀਂ ਪਤਾ ਹੁੰਦਾ ਮਤਲਬ 10ਵੀਂ ਤੋਂ ਬਾਅਦ ਵੀ ਅਸੀਂ ਕੀ ਚੂਜ਼ ਕਰੀਏ। ਬੱਚੇ ਇੱਥੇ ਹੀ ਮਾਰ ਖਾ ਜਾਂਦੇ ਨੇ। ਮੰਨ ਲਓ ਫਾਊਂਡੇਸ਼ਨ ਹੈਗੀ, ਬਹੁਤ ਵਧੀਆ ਬੱਚਿਆਂ ਨੂੰ ਗਾਈਡ ਕਰ ਰਹੀ ਹੈਗੀ, ਮਤਲਬ ਉਹਨਾਂ ਲਈ ਹੈਲਪ ਕਰ ਰਹੀ ਹੈ। ਨੀਡੀ ਬੱਚਿਆਂ ਦੀ ਜ਼ਰੂਰਤ ਹੈਗੀ, ਤਾਂ ਨੀਡੀ ਬੱਚੇ ਜਿੰਨੇ ਵੀ ਹੈਗੇ ਨੇ, ਮਤਲਬ ਸਾਰਿਆਂ ਦੀ ਬਹੁਤ ਹੈਲਪ ਹੋ ਰਹੀ ਹੈ। ਮਤਲਬ ਬੱਚੇ ਨੂੰ ਪੈਸਾ ਖਰਚ ਕਰ ਰਹੇ ਨੇ, ਮਤਲਬ ਬੱਚਾ ਪੜ੍ਹਨ ਵਾਲਾ ਚਾਹੀਦਾ ਹੈਗਾ ਜੀ।
ਤੇ ਤੁਸੀਂ ਕਿਹੜੇ ਸਕੂਲ ਦੇ ਵਿੱਚ ਪੜ੍ਹਾਉਂਦੇ ਹੋ?
ਮੈਂ ਪ੍ਰਾਇਮਰੀ ਟੀਚਰ ਹਾਂ ਜੀ, ਮੈਂ ਮੱਲ ਸਿੰਘ ਵਾਲੇ ਪੜ੍ਹਾਉਣਾ। ਮੇਰੀਆਂ ਉਹ ਬੇਟੀਆਂ ਨੇ ਦੋਨੋਂ, ਤਾਂ ਬੇਟੀਆਂ ਤੋਂ ਟੈਸਟ ਵੀ ਦਵਾਊਂਗਾ ਜੀ ਮੈਂ। ਅਤੇ ਮੈਨੂੰ ਆ ਕੇ ਬਹੁਤ ਕੁਛ ਪਤਾ ਲੱਗਿਆ, ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਸੀ ਪਤਾ ਹੈਗੀਆਂ, ਉਹ ਵੀ ਇੱਥੇ ਆ ਕੇ ਪਤਾ ਚੱਲੀਆਂ ਜੀ, ਵੀ ਮੰਨ ਲਓ ਫਾਊਂਡੇਸ਼ਨ ਕਿੰਨੇ ਕੰਮ ਕਰ ਰਹੀ ਹੈ ਜੀ। ਜਿਹੜੇ ਕਿ ਮੰਨ ਲਓ ਬੱਚੇ ਨੇਗੇ, ਬੱਚਿਆਂ ਨੂੰ ਤਾਂ ਬਿਲਕੁਲ ਵੀ ਨਹੀਂ ਕੁਛ ਵੀ ਪਤਾ ਹੈਗਾ। ਮੰਨ ਲਓ ਉਰੇ ਆ ਕੇ ਬਹੁਤ ਜਾਣਕਾਰੀ ਮਿਲੀ ਜੀ।
ਤੁਸੀਂ ਇੱਥੇ ਜਿਹੜਾ ਬੁਢਲਾਡੇ ਆਏ ਸੀ, ਇਹ ਕਿਸ ਮਕਸਦ ਲਈ ਆਏ ਸੀ, ਕਿਉਂ ਆਏ ਸੀ ਇੱਥੇ?
ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਅੱਗੇ 10th ਤੋਂ ਬਾਅਦ ਜਿਹੜੀ ਤਿਆਰੀ ਹੁੰਦੀ ਹੈ ਨੀਟ ਦੀ, ਜੇਈ ਦੀ, ਉਹਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ ਸੀ ਅਤੇ ਭਾਈ ਜੈਤਾ ਫਾਊਂਡੇਸ਼ਨ ਜੀ ਦਾ ਰਿਜ਼ਲਟ ਵੀ ਬਹੁਤ ਵਧੀਆ ਆ ਰਿਹਾ, ਇਸ ਕਰਕੇ ਸਾਨੂੰ ਇੱਥੇ ਜਾਗਰੂਕ ਹੋਣ ਲਈ ਅਸੀਂ ਆਏ ਸੀ।
ਕਿਹੜੇ ਸਕੂਲ ਤੋਂ ਆਏ ਹੋ?
DAV public school.
ਬੁਢਲਾਡੇ ਤੋਂ?
ਹਾਂਜੀ।
ਤੇ ਤੁਹਾਨੂੰ ਇਹ ਮੀਟਿੰਗ ਦੇ ਵਿੱਚ ਕਿਵੇਂ ਲੱਗੀ ਮੀਟਿੰਗ?
ਸਰ, ਮੀਟਿੰਗ ਬਹੁਤ ਵਧੀਆ ਲੱਗੀ। ਇੱਥੇ ਸਾਰੇ 'ਚ ਅੱਛੀ ਤਰ੍ਹਾਂ ਜਾਗਰੂਕ ਕੀਤਾ ਜਾ ਰਿਹਾ ਹੈ। ਮਤਲਬ ਕਿ ਬਾਅਦ ਵਿੱਚ ਆਪਾਂ ਨੂੰ ਰਿਗਰੈਟ ਹੁੰਦਾ ਕਿ ਅਸੀਂ ਨਹੀਂ, ਸਾਨੂੰ ਪਤਾ ਸੀ, ਅਸੀਂ ਨਹੀਂ ਸਫਲ ਹੋ ਪਾਏ। ਇੱਥੇ ਭਾਈ ਜੈਤਾ ਜੀ ਫਾਊਂਡੇਸ਼ਨ ਦੇ ਸਾਰੇ ਹੀ ਟੀਚਰਸ ਬਹੁਤ ਵਧੀਆ ਗਾਈਡ ਕਰ ਰਹੇ ਨੇ।
ਹਾਂ ਪੁੱਤਰ, ਤੁਸੀਂ ਅੱਜ ਇੱਥੇ ਆਏ ਸੀ, ਬੁਢਲਾਡੇ ਆਏ ਸੀ, ਬੁਢਲਾਡੇ ਸ਼ਹਿਰ ਦੇ ਵਿੱਚ ਆਏ ਸੀ, ਅੱਜ ਕਿਸ ਮਕਸਦ ਨੂੰ ਲੈ ਕੇ ਆਏ ਸੀ?
ਅਸੀਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ 2 ਫਰਵਰੀ 2025 ਨੂੰ ਉਰੇ ਪੇਪਰ ਦੀ ਜਾਣਕਾਰੀ ਸੰਬੰਧੀ ਆਏ ਸੀਗੇ। ਸਾਨੂੰ ਇਹ ਜਾਣਕਾਰੀ ਮੀਟਿੰਗ ਸੁਣ ਕੇ ਬਹੁਤ ਵਧੀਆ ਲੱਗਿਆ। ਅਸੀਂ ਇਹ ਪੇਪਰ ਦੇਣ ਲਈ ਪੂਰੀ ਤਰ੍ਹਾਂ ਸਹਿਮਤ ਹਾਂ।
ਤੇ ਕਿਹੜੇ ਸਕੂਲ ਤੋਂ ਆਏ ਸੀ ਤੁਸੀਂ?
ਸਰਕਾਰੀ ਹਾਈ ਸਮਾਰਟ ਸਕੂਲ ਕਲਾਣਾ ਵਿਦਿਆਰਥਣ।
ਅੱਛਾ, ਵਿਦਿਆਰਥੀ। ਤੇ ਕੀ ਜਾਣਕਾਰੀ ਮਿਲੀ ਤੁਹਾਨੂੰ ਇੱਥੇ ਅੱਜ ਆ ਕੇ?
ਸਾਨੂੰ ਇੱਥੇ ਬਹੁਤ ਜਾਣਕਾਰੀ ਮਿਲੀ ਅਤੇ ਬਹੁਤ ਵਧੀਆ ਲੱਗਿਆ ਇਹ ਮੀਟਿੰਗ ਤੇ ਅਸੀਂ ਪੇਪਰ ਦੇਣ ਲਈ ਪੂਰੀ ਤਰ੍ਹਾਂ ਸਹਿਮਤ ਹਾਂ ਜੀ।